ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ INDIA NEWS PUNJAB। ਜੇ ਗੱਲ ਲੋਕਸਭਾ ਹਲਕਾ ਫਰੀਦਕੋਟ ਦੀ ਕੀਤੀ ਜਾਵੇ ਤਾਂ ਲੋਕਸਭਾ ਹਲਕਾ ਫਰੀਦਕੋਟ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੀਦਾ ਹੈ, ਆਪਾਂ ਰਾਇ ਲੈਂਦੇ ਹਾਂ। ਬਈ ਜੀ, ਕਿਹੋ ਜਿਹਾ ਆਪਾਂ ਨੂੰ ਉਮੀਦਵਾਰ ਚਾਹੀਦਾ ਹੈਗਾ?
ਪਹਿਲੀ ਗੱਲ ਤਾਂ ਮੈਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਨੂੰ ਕੀ ਲੋੜ ਹੈ। ਦੇਖੋ, ਜਿੰਨੀਆਂ ਪਾਰਟੀਆਂ ਨੇ ਗਏ ਖੜੇ ਕੀਤੇ ਆ, ਜਿਨ੍ਹਾਂ ਨੂੰ ਲੋਕਾਂ ਦੀਆਂ ਤਕਲੀਫਾਂ ਦਾ ਹੀ ਨਹੀਂ ਪਤਾ। ਮੰਨ ਲਓ ਆਮ ਨੇ ਲਿਆ ਕੇ ਕਿੱਥੋਂ ਕਰਮਜੀਤ ਅਨਮੋਲ ਨੂੰ ਲਿਆ ਕੇ ਖੜਾ ਕੀਤਾ, ਬੀਜੇਪੀ ਨੇ ਹੰਸਰਾਜ ਨੂੰ ਕੀਤਾ ਹੈ, ਤੇ ਇਹ ਸਾਡੇ ਏਰੀਏ ਦੇ ਵਿੱਚੋਂ ਸਾਡੇ ਏਰੀਏ ਦਾ ਹੀ ਉਮੀਦਵਾਰ ਹੋਣਾ ਚਾਹੀਦਾ, ਜੇ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਹੀ ਹੋਣਾ ਚਾਹੀਦਾ, ਕਿਉਂਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਹੀ ਜੇ ਉਮੀਦਵਾਰ ਹੋਊਗਾ ਤਾਂ ਜਿਹੜੇ ਲੋਕਾਂ ਦਾ ਉਹਨਾਂ ਨਾਲ ਸੰਪਰਕ ਵੱਧ ਰਹੂਗਾ ਤੇ ਕੰਮ ਧੰਦੇ ਹੁੰਦੇ ਰਹਿਣਗੇ। ਪਹਿਲੀ ਗੱਲ ਤਾਂ ਅਸੀਂ ਜਿਹੜੀਆਂ ਸਰਕਾਰਾਂ ਇਹ ਗੱਪਾਂ ਦੇ ਸਿਰ ਤੇ ਚੋਣ ਮੈਨੀਫੈਸਟੋ ਜਿਹੜੀਆਂ ਦਿੱਤੀਆਂ ਗਲਤ ਦਿੰਦੀਆਂ, ਲੋਕਾਂ ਨੂੰ ਗੁੰਮਰਾਹ ਕਰਕੇ ਇਹ ਜਿਹੜੀਆਂ ਚੋਣ ਮੈਨੀਫੈਸਟੋ ਤੇ ਵੋਟਾਂ ਪਾਉਂਦੀਆਂ, ਇਹ ਕੰਮ ਤਾਂ ਕੋਈ ਕਰਨੀਆਂ ਨਹੀਂ। ਇਹ ਕਿਸਾਨ ਜਥੇਬੰਦੀਆਂ ਜਿਵੇਂ ਅਸੀਂ ਹੈ, ਜੇ ਕੋਈ ਮੰਨ ਲਾ ਇੱਕ ਪੁਲੀ ਟੁੱਟ ਗਈ ਸੀ ਜਿੱਤ ਗਿੱਲ, ਛੋਟੀ ਜੀ ਮੇਨ ਸੜਕ ਹੈ, ਉਹਦੇ ਵਿੱਚ ਨੌ ਘੰਟੇ ਬਹੁਤ ਵੱਡਾ ਖੱਡਾ ਪਿਆ ਰਿਹਾ ਤੇ ਉੱਥੇ ਜਾਨੀ ਮਾਲ ਦਾ ਨੁਕਸਾਨ ਹੁੰਦਾ ਸੀ। ਉਹ ਸਾਡੀ ਜਥੇਬੰਦੀ ਲੋਕ ਸੰਘਰਸ਼ ਜੂਨ ਬੰਨਿਓ ਉੱਥੇ ਧਰਨਾ ਲਾ ਕੇ ਉਹਨਾਂ ਨੂੰ ਤਹਿਸੀਲਦਾਰ ਨੂੰ ਬੁਲਾ ਕੇ ਫੇਰ ਜਾ ਕੇ ਉਹਦਾ ਹੱਲ ਕੀਤਾ। ਇਹ ਜਿਹੜੇ ਲੋਕ ਆ ਇਕੱਲੇ ਵੋਟਾਂ ਬਟੋਰਨ ਵਾਲੇ ਆ, ਇਹਨਾਂ ਨੇ ਕੁਛ ਨਹੀਂ ਕਰਨਾ। ਤੇ ਪਹਿਲੀ ਗੱਲ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਹੈਗਾ ਕੋਈ ਕੈਂਡੀਡੇਟ ਆ, ਕੋਈ ਵੀ ਪਾਰਟੀ ਦਿੰਦੀ ਹੈ, ਉਹ ਲੋਕਲ ਬੰਦਾ ਉਸੇ ਜ਼ਿਲ੍ਹੇ ਦਾ ਹੀ ਕੈਂਡੀਡੇਟ ਦੇਣਾ ਚਾਹੀਦਾ, ਬਾਹਰੋਂ ਲਿਆ ਕੇ ਥੋਪਣਾ ਨਹੀਂ ਚਾਹੀਦਾ। ਇਹੀ ਮੇਰਾ ਤਾਂ ਕਹਿਣਾ।
ਕੀ ਸਮੱਸਿਆਵਾਂ ਕੀ ਹੈ ਜਿਹੜੀਆਂ ਤੁਸੀਂ ਮੁੱਦੇ ਕੀ ਹੈ ਸ਼ਹਿਰ ਦੇ ਵਿੱਚ?
ਹੁਣ ਤੁਸੀਂ ਦੇਖੋ ਸ਼ਹਿਰ ਦੇ ਵਿੱਚ ਆ ਜੈਤੋ ਲੈ ਲਓ, ਮੈਂ ਕਹਿੰਦਾ ਵੀ ਮੈਂ ਪਹਿਲਾਂ ਕਾਂਗਰਸ ਦੀ ਸਰਕਾਰ ਵੀ ਲੰਘ ਗਈ, ਅਕਾਲੀਆਂ ਦੀ ਵੀ ਲੰਘ ਗਈ, ਇੱਥੇ ਪਾਣੀ ਦਾ ਨਿਕਾਸ ਨਹੀਂ, ਸੀਵਰ ਦਾ ਬਹੁਤ ਬੁਰਾ ਹਾਲ ਹੈ। ਜਦੋਂ ਮੀਂਹ ਪੈਂਦਾ ਇੱਥੇ ਗੋਡੇ ਗੋਡੇ ਪਾਣੀ ਹੋ ਜਾਂਦਾ, ਇੱਥੋਂ ਦੀ ਲੰਘਿਆ ਨਹੀਂ ਜਾਂਦਾ। ਇਹ ਕਿੱਡੀ ਕੁ ਗੱਲ, ਐਡੇ ਐਡੇ ਇੰਜੀਨੀਅਰ ਪਏ ਆ ਇਹਨਾਂ ਦੇ ਸਰਕਾਰਾਂ ਕੋਲੇ, ਇਹਨਾਂ ਨੂੰ ਪਾਣੀ ਦੇ ਨਿਕਾਸ ਨਹੀਂ, ਗਲਤ ਪਾਸੇ ਪਾਣੀ ਦਾ ਨਿਕਾਸ ਕਰਦੇ ਆ, ਪੈਸਾ ਖਾਈ ਜਾਂਦੇ ਆ। ਇਸੇ ਤਰ੍ਹਾਂ ਸਾਡੇ ਪਿੰਡਾਂ 'ਚ ਨਾਲੀਆਂ ਗਲੀਆਂ ਨਾਲੀਆਂ ਬਣਾਈ ਜਾਂਦੇ, ਉਹਨਾਂ ਦਾ ਪਾਣੀ ਨਿਕਾਸ ਨਹੀਂ, ਸੜਕਾਂ ਤੇ ਖੜੇ ਰਹਿੰਦੇ ਆ। ਇਹ ਜਿਹੜੀਆਂ ਸਰਕਾਰਾਂ ਹੈ ਕੱਲਾ ਕੀ ਕਰਨਾ ਵੀ ਇਹ ਜਿਹੜੇ ਫੰਡ ਹੁੰਦੇ ਆ ਉਹਨਾਂ ਨੂੰ ਆਪ ਖਾਣ ਲਈ ਠੇਕੇਦਾਰਾਂ ਨੂੰ ਵਾਧ ਘਾਟ ਜੇ ਕਰਦੇ ਉਹਨਾਂ ਨੂੰ ਕੁਝ ਕਹਿੰਦੇ ਨਹੀਂ। ਤੇ ਇਸ ਕਰਕੇ ਸਾਡਾ ਹੁਣ ਜਿਵੇਂ ਹਸਪਤਾਲ ਲੈ ਲਓ, ਪਹਿਲਾਂ ਅਕਾਲੀ ਸਰਕਾਰ ਰਹੀ ਹੈ, ਫਿਰ ਕਾਂਗਰਸ ਸਰਕਾਰ ਰਹੀ ਹੈ, ਸਾਡਾ ਜਿਹੜਾ ਹਸਪਤਾਲ ਸੀ ਜੈਤੋ ਦਾ ਉਹਨੂੰ ਕਮਿਊਨਿਟੀ ਹਾਲ ਬਣਾਤਾ।
ਬਿਲਕੁਲ।
ਅੱਜ ਜੇਕਰ ਸਾਡਾ ਮੁੱਖ ਮੰਤਰੀ bhagwantmaan ਜੈਤੋ ਨੂੰ ਕੋਈ ਸ਼ਹਿਰ ਗਿਣਦਾ ਵੀ ਇੱਥੇ ਵੋਟ ਹੈ, ਉਹ ਰੋਸ ਇੱਥੇ ਰੋਡ ਸ਼ੋਅ ਤਾਂ ਕਰ ਸਕਦਾ ਵੋਟਾਂ ਲਈ, ਤੇ ਉਹਨੂੰ ਹਸਪਤਾਲ ਨਹੀਂ ਪਤਾ ਵੀ ਇਹ ਕਿੱਡਾ ਸ਼ਹਿਰ ਹੈ। ਜੇ ਇੱਥੇ ਵੋਟ ਜ਼ਿਆਦੇ ਤਾਂ ਹੀ ਉਹਨਾਂ ਨੇ ਆ ਕੇ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ ਰੋਡ ਸ਼ੋਅ ਕੀਤਾ ਤੇ ਵੋਟਾਂ ਮੰਗੀਆਂ, ਤੇ ਹਸਪਤਾਲ ਸਾਡਾ ਦਿੰਦਾ ਨਹੀਂ। ਉਹ ਇੱਕ ਪਿੰਡ ਦੇ ਵਿੱਚ ਜਿੱਥੇ ਦੋ ਦੋ ਤਿੰਨ ਹਜ਼ਾਰ ਵੋਟ ਹੁੰਦੀ ਹੈ, ਉਹੋ ਜਿਹਾ ਹਸਪਤਾਲ ਬਣਾਇਆ ਹੋਇਆ। ਇਹ ਸਰਕਾਰਾਂ ਇੱਥੇ ਰੋਡ ਦੇਖ ਲਓ ਸਾਰੇ ਟੁੱਟੇ ਹੋਏ ਆ। ਜਿਹੜੀ ਜੈਤੋ ਮੰਡੀ ਅੱਜ ਸਾਰੀਆਂ ਮੰਡੀਆਂ ਤੋਂ ਵਿੱਚੇ ਪਿੱਛੇ ਹੈ ਨੇ। ਜੇਕਰ ਲਾ ਮੰਨ ਲਓ ਉਹ ਦੇਖ ਲਓ ਕਿਸੇ ਗਊਸ਼ਾਲਾ ਦੇ ਵੇਖ ਲਓ, ਉੱਥੇ ਕੋਈ ਸਰਕਾਰ ਸਹੂਲਤ ਨਹੀਂ ਦਿੰਦੀ। ਉਹ ਕਿਸਾਨਾਂ ਦੇ ਜਾ ਕੇ ਜਦੋਂ ਉਹਨਾਂ ਕੋਲੇ ਰਾਸ਼ਨ ਘਰ ਜਾਂਦਾ, ਉਹਨਾਂ ਬਾਹਰ ਕੱਢਣਾ, ਉਹ ਸਾਡੇ ਕਿਸਾਨਾਂ ਦੀਆਂ ਫਸਲਾਂ ਖਾਂਦੇ ਆ।
ਇਸ ਕਰਕੇ ਮੈਂ ਸਰਕਾਰਾਂ ਨੂੰ ਕਹਿੰਦਾ ਵੀ ਚੋਣ ਮੈਨੀਫੈਸਟੋ ਦੇ ਵਿੱਚ ਭਾਵੇਂ ਘੱਟ ਕਹਿ ਦਿਆ ਕਰੋ ਵੀ ਅਸੀਂ ਆਹ ਕਰਨਾ, ਪਰ ਜਿਹੜਾ ਕਹੋ ਉਹ ਕਰੋ। ਤੇ ਮੈਂ ਇੱਕ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਤੇ ਰਾਸ਼ਟਰਪਤੀ ਨੂੰ ਵੀ ਤੁਹਾਡੇ ਰਾਹੀਂ ਵੀ ਗਾਂਹ ਨੂੰ ਇਹਦਾ ਜਿਹੜੇ ਇਲੈਕਸ਼ਨ ਹੋ ਗਏ, ਗਾਂਹ ਨੂੰ ਜਦੋਂ ਕੋਈ ਇਹ ਚੋਣ ਮੈਨੀਫੈਸਟੋ ਦਿੰਦੇ ਆ ਉਹਦੇ ਤੇ ਕਾਨੂੰਨ ਬਣਾਉਣ ਵੀ ਜੇ ਤੁਸੀਂ ਮੰਨ ਲਓ ਕਹਤਾ ਵੀ ਹਜ਼ਾਰ ਹਜ਼ਾਰ ਔਰਤਾਂ ਨੂੰ ਰੁਪਈਆ ਦੇਵਾਂਗੇ, ਤਾਂ ਚੋਣ ਕਮਿਸ਼ਨ ਚੋਣ ਮੈਨੀਫੈਸਟੋ ਤੋਂ ਪਹਿਲਾਂ ਇਹ ਪੁੱਛੇ ਵੀ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਇਹ ਕਿੱਥੋਂ ਪੂਰਤ ਕਰਕੇ ਲੋਕਾਂ ਨੂੰ ਵੰਡੋਗੇ। ਇਹ ਕਾਨੂੰਨ ਬਣਨਾ ਜ਼ਰੂਰੀ ਹੈ। ਇਹ ਮੈਂ ਮੰਗ ਕਰਦਾ ਆਪਣਾ ਰਾਸ਼ਟਰਪਤੀ ਸਾਹਿਬ।
ਬਿਲਕੁਲ, ਕਿਹੋ ਜਿਹਾ ਉਮੀਦਵਾਰ ਚਾਹੁੰਦੇ ਹੋ ਮਿਲ ਕੇ ਜਿਹੜਾ?
ਉਮੀਦਵਾਰ ਚਾਹੀਦਾ ਵਧੀਆ ਵੀ ਜਿਹੜਾ ਲੋਕਾਂ ਦੀ ਆਵਾਜ਼ ਸੁਣੇ, ਗਰੀਬਾਂ ਦੀ ਜਿਹੜਾ ਜ਼ੁਲਮ ਹੁੰਦੇ ਆ ਉਹਨਾਂ ਨੂੰ ਠੱਲ ਪਵੇ, ਜਿਵੇਂ ਲੁੱਟਾਂ ਖੋਹਾਂ, ਚੋਰੀਆਂ ਡਾਕੇ ਦਿਨ ਦਿਹਾੜੇ ਵੱਜੀ ਜਾਂਦੇ ਆ, ਨਸ਼ੇ ਤੇ ਕੰਟਰੋਲ ਹੋਵੇ। ਜੇ ਨਸ਼ੇ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਵੀ ਬੰਦੇ ਨੂੰ ਮੈਂ ਕੀ ਕਰਨਾ, ਪਤਾ ਨਹੀਂ ਲੱਗਦਾ ਬੰਦੇ ਨੂੰ ਤੁਰੇ ਜਾਂਦੇ ਨੂੰ ਵੱਢ ਦਿੰਦੇ ਆ, ਪਤਾ ਹੀ ਨਹੀਂ ਲੱਗਦਾ ਉਹਨੂੰ ਨਸ਼ੇ ਦੇ ਵਿੱਚ ਇੰਨਾ ਨਸ਼ੇ ਤੇ ਕੰਟਰੋਲ ਹੋਊਗਾ ਤੇ ਫੇਰ ਸਭ ਕੁਝ ਹੋਊਗਾ।
ਬਿਲਕੁਲ, ਇਹਨਾਂ ਦਾ ਬਈ ਇਹੀ ਕਹਿਣਾ ਸੀਗਾ ਵੀ ਨਸ਼ੇ ਤੇ ਜਿਹੜਾ ਹੈਗਾ ਕੰਟਰੋਲ ਹੋਣਾ ਚਾਹੀਦਾ, ਉਹੀ ਜਿਹਾ ਉਮੀਦਵਾਰ ਹੋਣਾ ਚਾਹੀਦਾ। ਕੋਈ ਲੱਗ ਰਿਹਾ ਜਿਹੜਾ ਆਪਾਂ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹਨਾਂ ਸਰਕਾਰਾਂ ਤੋਂ ਜਿਹੜੀਆਂ ਮਤਲਬ ਸਿਆਸੀ ਪਾਰਟੀਆਂ ਨਾ ਸਾਥੋਂ ਜਦੋਂ ਵੋਟਾਂ ਲੈਣ ਆਉਂਦੀਆਂ ਨਾ, ਸਾਡੇ ਨਾਲ ਬਹੁਤ ਝੂਠੇ ਵਾਅਦੇ ਕਰ ਜਾਂਦੀਆਂ।
ਬਿਲਕੁਲ।
ਅਸੀਂ ਤਾਂ ਲੋਕ ਕੰਪੈਲ ਹੋ ਜਾਂਦੇ ਆ ਵੀ ਕਿਹੜੇ ਨੂੰ ਵੋਟਾਂ ਪਾ ਕੇ।
ਬਿਲਕੁਲ।
ਅਸੀਂ ਆਮ ਆਦਮੀ ਪਾਰਟੀ ਦੇ ਅਮੋਲਕ ਨੂੰ ਵੋਟਾਂ ਪਾਈਆਂ ਸੀ, ਸਾਡੇ ਨਾਲ ਬੜੇ ਵੱਡੇ ਵਾਅਦੇ ਕੀਤੇ, ਪਰ ਜਦੋਂ ਅਸੀਂ ਉਹਨਾਂ ਨੂੰ ਆਖਿਆ ਵੀ ਸਾਡੀਆਂ ਆਹ ਸਮੱਸਿਆ ਪੂਰੀਆਂ ਕਰੋ ਤਾਂ ਸਾਨੂੰ ਆਲੀ ਤਾਲੀ ਕਰ ਜਾਂਦੇ ਆ। ਤੁਸੀਂ ਦੇਖੋ ਜੈਤੋ ਤੋਂ ਚੰਦਭਾਂ ਤੱਕ ਸੜਕ ਜਿਹੜੀ ਜੈਤੋ ਦੇ ਵਿੱਚ ਇੰਨੀ ਮਾੜੀ ਸੜਕ ਸੀ ਕਿ ਜਿਹੜੇ ਉਸ ਸੜਕ ਦੇ ਉੱਤੇ ਸਕੂਲ ਵੈਨਾਂ ਚੱਲਦੀਆਂ ਸੀ, ਬੱਚਿਆਂ ਦੇ ਮਾਪਿਆਂ ਨੂੰ ਓਨਾ ਚਿਰ ਫਿਕਰ ਰਹਿੰਦਾ ਸੀਗਾ ਵੀ ਕਦੋਂ ਬੱਚੇ ਸਾਡੇ ਘਰੇ ਪਹੁੰਚਣਗੇ।
ਬਿਲਕੁਲ।
ਇੱਥੋਂ ਤੱਕ ਕਿ ਦੋ ਤਿੰਨ ਵਾਰੀ ਤਾਂ ਮਤਲਬ ਵੀ ਬੱਸਾਂ ਉਲਟੀ ਗਈਆਂ ਸੀਗੀਆਂ, ਐਡੇ ਐਡੇ ਵੱਡੇ ਖੱਡੇ ਸੀ।
ਖੱਡੇ ਸੀਗੇ।
ਐਮਐਲਏ ਨੇ ਤਾਂ ਕੀ ਕਰਨਾ ਸੀ, ਸਾਨੂੰ ਜਥੇਬੰਦੀਆਂ ਨੂੰ ਧਰਨਾ ਲਾਉਣਾ ਪਿਆ। ਧਰਨਾ ਲਾ ਕੇ ਚਾਰ ਕਰੋੜ ਸੱਤਰ ਲੱਖ ਰੁਪਇਆ ਸਾਨੂੰ ਉਹਨਾਂ ਤੋਂ ਮੰਗਵਾਉਣਾ ਪਿਆ। ਅੱਜ ਤੱਕ ਸਰਕਾਰ ਸਰਕਾਰ ਨੇ ਉਹ ਕੰਪਲੀਟ ਨਹੀਂ ਕੀਤੀ। ਜਥੇਬੰਦੀਆਂ ਇੱਥੋਂ ਵੀ ਮਤਲਬ ਜਿੰਨਾ ਚਿਰ ਜਥੇਬੰਦੀ ਮਤਲਬ ਵੀ ਕਿਤੇ ਤੇ ਗਲਤ ਸਟੈਂਡ ਨਹੀਂ ਲੈਂਦੀ, ਐਮਐਲਏ ਕਾ ਉਹ ਤੋਂ ਵੱਲ ਝਾਕਦੇ ਹੀ ਨਹੀਂ। ਹੁਣ ਤੁਸੀਂ ਦੇਖੋ ਵੀ ਜੈਤੋ ਦੀ ਜਿਹੜੀ ਵੱਡੀ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ, ਜੈਤੋ ਤੋਂ ਇੱਕ ਰੋੜੀ ਕਪੂਰਾ ਮੁਕਤਸਰ ਸਾਈਡ ਤੇ ਇੱਕ ਫਾਟਕ ਆਉਂਦਾ ਜੀ, ਘੱਟੋ ਘੱਟ ਦੋ ਦੋ ਮਤਲਬ ਵੀ ਘੰਟੇ ਬੰਦ ਰਹਿੰਦਾ। ਜਿਹੜੇ ਉਸ ਮੁਕਤਸਰ ਸਾਈਡ ਤੋਂ ਬੰਦੇ ਆਉਂਦੇ ਆ, ਜਦੋਂ ਜੈਤੋ ਦੇ ਵਿੱਚ ਐਂਟਰ ਕਰਨਾ ਹੁੰਦਾ ਤਾਂ ਸਭ ਤੋਂ ਪਹਿਲਾਂ ਉਹ ਸੋਚਣ ਲੱਗਦਾ ਵੀ ਯਾਰ ਆਪਾਂ ਕਿਹੜੇ ਪਾਸੇ ਦੀ ਜਾਗੇ। ਇਹ ਤਾਂ ਮਤਲਬ ਐਮਐਲਏ ਨੂੰ ਇਸ ਬਾਰੇ ਫਿਕਰ ਹੀ ਕੋਈ ਨਹੀਂਗਾ ਵੀ ਜੇ ਤੰਗ ਹੋਈ ਜਾਂਦਾ ਤਾਂ ਲੋਕ ਹੋਈ ਜਾਂਦੇ ਆ। ਮੋਲਕ ਤਾਂ ਵੋਟਾਂ ਲੈ ਕੇ ਆਪਦੇ ਘਰੇ ਬਹਿ ਗਿਆ, ਉਹਨੂੰ ਤਾਂ ਇਹੋ ਜਿਹੀਆਂ ਗੱਲਾਂ ਦਾ ਜੇ ਉਹਦੇ ਉਹਨੇ ਜਾਣਾ ਤਾਂ ਕੋਟਕਪੂਰੇ ਵੀ ਹੋ ਕੇ ਲੰਘ ਜੂ, ਪੈਸੇ ਆਮ ਗਵਰਨਮੈਂਟ ਦੇ ਪੈਸੇ ਆ ਉਹਦੇ ਕੋਲ, ਤੇ ਉਹਦੇ ਕੋਲੇ ਪੈਨਸ਼ਨ ਆਈ ਜਾਂਦੀ ਆ, ਬਹੁਤ ਤੇਰੇ ਮੇਰੇ ਵਰਗਿਆਂ ਤੋਂ ਪੈਸੇ ਬਟੋਰੀ ਜਾਂਦੇ ਆ। ਲੋਕਾਂ ਬਾਰੇ ਕੌਣ ਧਿਆਨ ਕਰੂਗਾ?
ਬਿਲਕੁਲ।
ਅਸੀਂ
ਜੇ ਗੱਲ ਪਿਛਲੇ ਐਮਪੀ ਦੀ ਕੀਤੀ ਜਾਵੇ ਮੁਹੰਮਦ ਸਦੀਕ ਦੀ, ਕੋਈ ਕਰਵਾਇਆ ਕੰਮ ਹਲਕੇ ਦੇ ਵਿੱਚ?
ਦੇਖੋ ਜੀ, ਮੁਹੰਮਦ ਸਦੀਕ ਨੇ ਤਾਂ ਮਤਲਬ ਮੋਲਕ ਨੂੰ ਵੀ ਮਤਲਬ ਚੰਗਾ ਕਹਾਤਾ ਸੀ, ਮਤਲਬ ਮਤਲਬ ਉਹਨੇ ਤਾਂ ਇਹੋ ਜਿਹੇ ਕੰਮ ਕੀਤੇ ਸੀ ਕੁਝ ਹੋ ਹੀ ਨਹੀਂ ਸਕਿਆ ਸੀ ਉਹਨੂੰ, ਮਤਲਬ ਮੋਲਕ ਨੇ ਮੋਲਕ ਨੇ ਚੰਗਾ ਕਹਾਤਾ ਵੀ ਇਹ ਉਦੋਂ ਵੀ ਮਾੜਾ ਸੀ। ਹੁਣ ਲੋਕ ਅਸੀਂ ਕਰੀਏ ਤਾਂ ਕੀ ਕਰੀਏ, ਕੀ ਸੋਚੀਏ? ਲੋਕਾਂ ਦੀ ਜਿਹੜੀ ਸੋਚ ਆ ਨਾ, ਅਸੀਂ ਸਿਰਫ ਜਿਹੜੀ ਕਿਸਾਨਾਂ ਦੀ ਲੜਾਈ ਸੀ ਉਹ ਬੀਜੇਪੀ ਨਾਲ ਸੀ, ਪਰ ਅਸੀਂ ਤੰਗ ਜ਼ਿਆਦਾ ਕਿੱਥੋਂ ਹੋਏ ਆ? ਇਹਨਾਂ ਲੀਡਰਾਂ ਤੋਂ।
ਬਿਲਕੁਲ।
ਇਹ ਸਭ ਤੋਂ ਵੋਟਾਂ ਲੈ ਜਾਂਦੇ ਆ, ਕਰਦੇ ਕੁਝ ਨਹੀਂ। ਜਿਵੇਂ ਤੁਹਾਡੇ ਮੂਹਰੇ ਹਸਪੀਟਲ ਦਾ ਮਤਲਬ ਹੀ ਰੱਖਿਆ, ਸਭ ਤੋਂ ਮਾੜਾ ਸਿਸਟਮ ਆ ਜਿਹੜਾ ਜੈਤੋ ਦਾ।
ਸੀਵਰੇਜ ਦਾ ਜਿਹੜਾ ਤੁਸੀਂ ਲੂੰਬਾ ਜੀ ਦੀ ਵੀਡੀਓ ਦੇਖੀ ਹੋਣੀ ਹੈ ਪਿੱਛੇ ਜੀ, ਉਹ ਸੀਵਰੇਜ ਦੇ ਪਾਣੀ 'ਚ ਉਹ ਨਹਾਤੇ ਵੀ।
ਨਹਾਤੇ।
ਕਾਹਦੇ ਵਾਸਤੇ ਨਹਾਤੇ? ਉਹਨਾਂ ਨੇ ਇੱਕ ਮਤਲਬ ਜਿਹੜੇ ਸਿਆਸੀ ਲੀਡਰ ਸੀ ਉਹਨਾਂ ਨੂੰ ਇੱਕ ਨਸੀਹਤ ਪਾਈ ਸੀ, ਉਹਨਾਂ ਨੂੰ ਆਖਿਆ ਸੀਗਾ ਵੀ ਦੇਖੋ ਸੀਵਰੇਜ ਦਾ ਕੀ ਹਾਲ ਆ।
ਬਿਲਕੁਲ। ਪਰ ਹੁਣ ਐਮਐਲਏ ਕਹਿੰਦੇ ਵੀ ਅਸੀਂ ਕਰੋੜਾਂ ਰੁਪਏ ਗ੍ਰਾਂਟ ਦਿੱਤੀ।
ਕਰੋੜਾਂ ਰੁਪਏ ਗ੍ਰਾਂਟ ਜਾਂਦੀ ਹੈ। ਜਦੋਂ ਕਰੋੜਾਂ ਰੁਪਏ ਗ੍ਰਾਂਟ ਦਿੱਤੀ ਤੇ ਲੱਗਣ ਲੱਗ ਪਈ, ਇਹੋ ਜਿਹੀ ਅਸੀਂ ਤੁਹਾਡੇ ਮੂਹਰੇ ਆਬਜੈਕਸ਼ਨ ਹੀ ਸਰਕਾਰ ਮੂਹਰੇ ਕੋਈ ਲਾ ਸਕਦਾ। ਅਸੀਂ ਅੱਜ ਪੱਤਰਕਾਰਾਂ ਦੇ ਮੂਹਰੇ ਖੜੇ ਹਾਂ, ਇਹ ਆਬਜੈਕਸ਼ਨ ਕਿਉਂ ਲਾ ਸਕਦੇ ਹਾਂ? ਜੇ ਮੈਂ ਇੱਥੇ ਗਲਤ ਗੱਲ ਕਹਿ ਦਿਆਂ ਤਾਂ ਮਤਲਬ ਵੀ ਅਮੋਲਕ ਜਾਂ ਮੌਕੇ ਤੇ ਮੌਜੂਦਾ ਐਮਐਲਏ ਸਾਨੂੰ ਜਦੋਂ ਮਰਜ਼ੀ ਅਰੈਸਟ ਕਰ ਲੈਣ ਵੀ ਤੁਸੀਂ ਸਾਡੇ ਬਾਰੇ ਅਸੀਂ ਇਹ ਕੰਮ ਕੀਤਾ, ਤੁਸੀਂ ਗਲਤ ਕਿਉਂ ਬੋਲੇ? ਅਸੀਂ ਬੋਲੇ ਹਾਂ ਤਾਂ ਸਹੀ ਬੋਲੇ ਹਾਂ। ਜੇ ਉਹ ਉਹਨਾਂ ਨੇ ਕੋਈ ਕੀਤਾ ਤਾਂ ਸਾਡਾ ਮਤਲਬ ਆ ਕੇ ਸਾਡੇ ਸਾਹਮਣੇ ਆ ਕੇ ਗੱਲ ਕਰਨ ਸਾਡੇ ਨਾਲ।
ਬਿਲਕੁਲ ਬਈ, ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਜੈਤੋ ਦੇ ਵਿੱਚ ਹਸਪਤਾਲਾਂ ਦੀ ਜਿਹੜੀ ਹੈ ਕਿ ਡਾਕਟਰ ਦੀ ਘਾਟ ਹੈ, ਪਰ ਦੂਜੇ ਪਾਸੇ ਇਹ ਕਿਹਾ ਗਿਆ ਆਮ ਆਦਮੀ ਪਾਰਟੀ ਵੱਲੋਂ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਤੇ ਡਾਕਟਰ ਉੱਥੇ ਵੀ ਨਹੀਂ।
ਬਿਲਕੁਲ ਨਹੀਂ ਜੀ, ਕੋਈ ਮੁਹੱਲਾ ਕਲੀਨਿਕ ਤੇ ਕੁਝ ਵੀ ਹੈ ਨਹੀਂ ਜੀ, ਬੰਦ ਪਏ ਆ।
ਕੀ ਕਹਿਣਾ ਚਾਹੋਗੇ?
ਇੱਥੇ ਸਾਡੇ ਨੇੜੇ ਕੋਠਾ ਗੁਰੂ ਆ, ਉੱਥੇ ਵੀ ਮੁਹੱਲਾ ਕਲੀਨਿਕ ਆ, ਜਿੰਦਾ ਲੱਗਿਆ ਹੁੰਦਾ।
ਹੂੰ ਹਾਂਜੀ। ਹੂੰ
ਇਹ ਨਾਂ ਦਾ ਅਸੀਂ ਫੋਟੋ ਕਰਾ ਕੇ ਕੇਰਾ ਉਹਨਾਂ ਨੇ ਮਤਲਬ ਬਣਾਤਾ ਵੀ ਅਸੀਂ ਇੰਨੇ ਬਣਾਤੇ ਗਾਂ, ਕੋਈ ਉੱਥੇ ਡਾਕਟਰ ਨਹੀਂ। ਇੱਥੇ ਹੀ ਇਹਨੇ ਮੁਹੱਲਾ ਕਲੀਨਿਕ ਤਾਂ ਪਿੰਡ ਲੈਵਲ ਤੇ ਆ, ਜੈਤੋ ਹੁਣ ਤਹਿਸੀਲ ਲੈਵਲ ਦਾ ਹਸਪਤਾਲ ਆ ਜੀ।
ਹਾਂਜੀ।
ਕੋਈ ਆ ਪਿੱਛੇ ਜੇ ਹੁਣ ਪਾਸੋਂ ਚੌਥੇ ਵੀਡੀਓ ਆਈ ਆ ਜਿਹੜੀ ਤੁਸੀਂ ਦੇਖਿਆ ਹੀ ਆ, ਮਰੀਜ਼ਾਂ ਨੂੰ ਛੱਡ ਕੇ ਮੈਡਮ ਗੱਡੀ ਦੇ ਵਿੱਚ ਬੈਠੀ ਜਾ ਰਹੀ ਹੈ। ਦੇਖੋ ਕਿ ਗਰੀਬ ਬੰਦੇ ਆ, ਉਹ ਕਿੱਥੇ ਜਾਣਗੇ, ਉਹ ਕਿਵੇਂ ਇਲਾਜ ਕਰਾਉਣਗੇ?
ਬਿਲਕੁਲ ਬਿਲਕੁਲ।
ਕਿ ਉਹਨਾਂ ਕੋਲੇ ਕੋਈ ਪੈਸੇ ਦਾ ਵੀ ਹੈ ਨਹੀਂਗਾ ਇੰਤਜ਼ਾਮ।
ਹੂੰ
ਹੁਣ ਅਸੀਂ ਇਹ ਜਿਹੜੇ ਆਹ ਉਮੀਦਵਾਰ ਖੜੇ ਹੋਏ ਲੋਕ ਸਭਾ ਦੇ, ਜਿੰਨੇ ਵੀ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ, ਸਾਨੂੰ ਕੋਈ ਮਤਲਬ ਨਹੀਂ ਇਸ ਗੱਲ ਨਾਲ, ਪਰ ਉਹਨਾਂ ਦੇ ਕਿਸੇ ਵੀ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਕਿਸੇ ਕੋਈ ਸਹੂਲਤ ਬਾਰੇ ਰੱਖਿਆ ਵੀ ਅਸੀਂ ਆਹ ਸਹੂਲਤ ਦੇਵਾਂ? ਮੁਫਤ ਦੇ ਵਾਅਦਿਆਂ ਦਾ ਰੱਖਿਆ, ਮੁਫਤ ਦੇਵਾਂਗੇ, ਮੁਫਤ ਕਿੰਨਾ ਕੁ ਚਿਰ ਚੱਲੂਗਾ ਜੀ ਕੰਮ ਇਹ?
ਬਿਲਕੁਲ
ਲੋਕਾਂ ਦੀ ਸਹੂਲਤ ਦਾ ਕੋਈ ਨਹੀਂ, ਮੈਡੀਕਲ ਸਹੂਲਤ ਕੋਈ, ਕੋਈ ਡਾਕਟਰੀ ਆਪਣਾ ਆਪਣਾ ਉਹਨਾਂ ਨੂੰ ਸਿੱਖਿਆ ਦੀ ਸਹੂਲਤ ਸਕੂਲਾਂ ਬਾਰੇ ਕੋਈ ਦਿੱਤੀ ਹੈ? ਵੱਡੇ ਬੰਦੇ ਤਾਂ ਚਲੋ ਆਪਣੇ ਪੈਸੇ ਲਾ ਕੇ ਬੱਚਿਆਂ ਨੂੰ ਬਾਹਰ ਭੇਜ ਦੇਣੇ, ਗਰੀਬ ਬੰਦਾ ਕੀ ਕਰੂਗਾ ਜੀ? ਉਹ ਪੜ੍ਹਾ ਵੀ ਨਹੀਂ ਸਕਦਾ ਬੱਚੇ, ਬਾਹਰ ਦੀ ਤਾਂ ਬਾਹਲੀ ਗੱਲ ਦੂਰ ਹੋ ਗਈ।
ਬਿਲ
ਕੋਈ ਵੀ ਜੈਤੋ ਦੇ ਵਿੱਚ ਇਹਨਾਂ ਨੇ ਅੱਜ ਤੱਕ ਕੋਈ ਵੀ ਸਹੂਲਤ ਨਹੀਂ ਤੇ ਸੀਵਰ ਦੀ ਸਮੱਸਿਆ ਹੀ ਨਹੀਂ ਹੱਲ ਹੋ ਹੋ ਰਹੀ ਤੇ ਹੋਰ ਤਾਂ ਕੀ ਹੋਣਾ ਜੀ?
ਬਿਲਕੁਲ। ਜੇ ਆਪਾਂ ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਕੋਈ ਖਤਮ ਹੋ ਗਏ? bhagwantmaan ਕਹਿੰਦੇ ਵੀ।
ਬਿਲਕੁਲ ਨਹੀਂ ਜੀ, ਨਸ਼ੇ ਦਾ ਮੁੱਦਾ ਹੀ ਨਹੀਂ ਰੱਖਿਆ ਇਹਨਾਂ ਨੇ। ਆਹ ਇਲੈਕਸ਼ਨ ਦੇ ਵਿੱਚ ਕੋਈ ਵੀ ਹੰਸਰਾਜ ਬੋਲਦਾ, ਚਾਹੇ ਕਰਮਜੀਤ ਅਨਮੋਲ ਬੋਲਦਾ, ਚਾਹੇ ਆ ਬਾਦਲ ਵਾਲੇ ਆ ਜਾਂ ਕਾਂਗਰਸ ਵਾਲੇ ਆ, ਕੋਈ ਵੀ ਨਸ਼ੇ ਦੇ ਮੁੱਦੇ ਤੇ ਚੁੱਪ ਹੈ ਸਾਰੇ, ਕਿਉਂਕਿ ਇਹਨਾਂ ਦਾ ਹੀ ਤੋਰਿਆ ਵਾ।
ਬਿਲਕੁਲ। ਹੂੰ
ਚੁੱਪ ਤਾਂ ਹੀ ਆ ਨਾ, ਇਹਨਾਂ ਨੇ ਇਹ ਕੰਮ ਇਹ ਤੋਰਿਆ। ਸਾਡੇ ਮਤਲਬ ਨੌਜਵਾਨ ਪੀੜ੍ਹੀ ਨਸ਼ੇ ਨਾਲ ਰੋਜ਼ ਕੋਈ ਨਾ ਕੋਈ ਕਿਤੇ ਕਿਸੇ ਪਿੰਡ ਦੇ ਵਿੱਚ ਮੌਤ ਹੋ ਰਹੀ ਹੈ ਨਸ਼ੇ ਨਾਲ, ਕੋਈ ਕੰਟਰੋਲ ਨਹੀਂ ਜੀ, ਸਾਹਮਣੇ ਵਿਕ ਰਿਹਾ ਇਹਨਾਂ ਦੇ। ਜੈਤੋ ਦੇ ਇੱਥੇ ਇੱਕ ਬੰਦੇ ਨੇ ਹੁਣ ਵੀਡੀਓ ਪਾਈ ਆ ਪਿੱਛੇ ਜੇ, ਉਹ ਕਹਿੰਦਾ ਜਿੰਨਾ ਮਰਜ਼ੀ ਲੈ ਲਓ ਇੱਥੋਂ ਮੇਰੇ ਕੋਲੋਂ।
ਜਿੰਨਾ ਮਰਜ਼ੀ ਲਓ।
ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ ਉਹਦੇ ਤੇ? ਉਹਨੂੰ ਦੱਸੇ ਵੀ ਦੱਸ ਕਿੱਥੋਂ ਮਿਲਦਾ। ਉਹ ਨਾ ਮੈਂ ਦਵਾਉਣਾ ਚਿੱਟਾ ਆ ਕੇ, ਉਹ ਕਹਿੰਦਾ ਵੀ ਮੈਂ ਦਵਾਉਣਾ, ਜਿੰਨਾ ਮਰਜ਼ੀ ਲੈ ਜਾਓ, ਤੇ ਫਿਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਵਿਕਦਾ ਇਹ ਚਿੱਟਾ।
ਹੂੰ ਬਿਲਕੁਲ ਬਿਲਕੁਲ।
ਇਹ ਇਹਦਾ ਮਤਲਬ ਫਿਰ ਸਰਕਾਰ ਰਲੀ ਵੀ ਆਪ ਵਿਕਾ ਰਹੀ ਹੈ ਚਿੱਟਾ, ਨਸ਼ੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਜਵਾਨੀ ਪੰਜਾਬ ਦੀ ਬਰਬਾਦ ਕਰ ਰਹੀ ਹੈ ਇਹ। ਉੱਤੋਂ ਸੈਂਟਰ ਨਾਲ ਇਹ ਆਮ ਸਰਕਾਰ ਰਲੀ ਵੀ ਹੈ ਜੀ, ਰਲ ਕੇ ਪੰਜਾਬ ਦੀ ਜਵਾਨੀ ਨੂੰ ਬਿਲਕੁਲ ਬਰਬਾਦ ਕਰ ਰਿਹਾ। ਕੋਈ ਲੋਕਾਂ ਨੂੰ ਸਹੂਲਤਾਂ ਨਹੀਂ, ਜੈਤੋ ਦੇ ਵਿੱਚ ਵੀ ਕੋਈ ਸਹੂਲਤ ਨਹੀਂ। ਆ ਸੜਕਾਂ ਦੇਖ ਲਓ ਟੁੱਟੀ ਪਈ ਹੈ, ਅਸੀਂ ਧਰਨੇ ਲਾ ਕੇ ਕੁਝ ਪੈਸੇ ਮਨਜ਼ੂਰ ਕਰਾਏ ਸੀ, ਪਰ ਉਹ ਵੀ ਅੱਧ ਵਿਚਾਲੇ ਪਈ ਆ, ਹੋਈ ਨਹੀਂ ਜੀ ਬਿਲਕੁਲ।
ਬਿਲਕੁਲ ਬਾਈ ਜੀ, ਇਹਨਾਂ ਦਾ ਇਹੀ ਕਹਿਣਾ ਵੀ ਜੈਤੋ ਦੇ ਵਿੱਚ ਕੋਈ ਸਹੂਲਤ ਨਹੀਂ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵੀ ਹੈਗਾ ਵੀ ਇਹ ਲੱਗ ਵੀ ਨਹੀਂ ਰਿਹਾ, ਮਤਲਬ ਇਹ ਹੁਣ ਸਾਡੇ ਮਤਲਬ ਜੈਤੋ ਜਿਹੜਾ ਬਾਈ ਨੇ ਅੱਗੇ ਵੀ ਗੁਰਜੀਤ ਵੀ ਦੱਸ ਕੇ ਗਏ ਆ ਵੀ ਫਾਟਕ ਆ ਜੋ ਸਾਡੇ ਮਤਲਬ ਉਹ ਦੋ ਦੋ ਘੰਟੇ ਘੰਟਾ ਘੰਟਾ ਮਤਲਬ ਬੰਦ ਹੀ ਰਹਿੰਦਾ ਉਹ, ਮਤਲਬ ਆਵਾਜਾਈ ਬਹੁਤ ਰੁਕੀ ਰਹਿੰਦੀ ਆ, ਭੀੜ ਉੱਤੇ ਐਕਸੀਡੈਂਟ ਹੁੰਦੇ ਆ, ਉੱਥੇ ਫਿਰ ਇੱਕ ਦੂਜੇ ਦੇ ਮੂੰਹ ਦੀ ਕੱਢਦੇ ਆ ਉੱਥੇ।
ਹੂੰ ਹਾਂਜੀ।
ਇੱਕ ਇਹ ਮਤਲਬ ਇੱਕ ਦੋ ਗੱਲਾਂ ਹੀ ਆ, ਇੱਕ ਮਤਲਬ ਆਪਣੇ ਸੀਵਰੇਜ ਦਾ ਜੀ, ਮਤਲਬ ਜੈਤੋ ਸ਼ਹਿਰ ਦੇ ਵਿੱਚ ਜਦੋਂ ਵੀ ਮਾੜਾ ਜਿਹਾ ਮੀਂਹ ਪੈ ਜਾਂਦਾ ਜੀ, ਸੀਵਰਾ ਲੰਘਣ ਨੂੰ ਮਤਲਬ ਥਾਂ ਨਹੀਂ ਹੁੰਦਾ, ਮਤਲਬ ਭੈਣਾਂ ਵੀ ਜਾਂ ਬੀਬੀਆਂ ਸਲਵਾਰਾਂ ਚੱਕ ਚੱਕ ਕੇ ਟੱਪਦੀਆਂ, ਬਹੁਤ ਸ਼ਰਮ ਵਾਲੀ ਗੱਲ ਹੈ ਇਹ ਆਪਣੇ ਐਮਐਲਏ ਵਾਸਤੇ ਵੀ ਵੀ ਇਹ ਜਲਦੀ ਤੋਂ ਜਲਦੀ ਮਤਲਬ ਸੀਵਰੇਜ ਦਾ ਵੀ ਮਤਲਬ ਇਹਨਾਂ ਨੂੰ ਕਰਨਾ ਚਾਹੀਦਾ।
ਹੂੰ ਜੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਤਾਂ ਕਹਿੰਦੇ ਬੜੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੀ ਹੈ ਵੀ ਅਸੀਂ ਜਿਹੜੀ ਇਹ ਬੱਸ ਸਫ਼ਰ ਫ੍ਰੀ ਕਰਤਾ, ਘਰ ਘਰ ਨੌਕਰੀ ਦੇਤੀ, ਕੀ ਲੱਗਦਾ ਤੁਹਾਨੂੰ?
ਇਹ ਸਾਨੂੰ ਤਾਂ ਮਤਲਬ ਨਾ ਬੱਸ 'ਚ ਕੋਈ ਫਾਇਦਾ ਜੀ, ਸਾਨੂੰ ਤਾਂ ਨਾ ਕੋਈ ਬਿੱਲਾਂ 'ਚ ਫਾਇਦਾ ਜੀ, ਸਾਨੂੰ ਤਾਂ ਮਤਲਬ ਜਿਹੜੇ ਸਾਡੇ ਹੱਕ ਆ ਕਿਸਾਨਾਂ ਦੇ ਵੀ ਚਲੋ ਉਹੀ ਸਾਨੂੰ ਮਿਲ ਜਾਣਾ, ਇੰਨੇ ਹੀ ਬਹੁਤ ਆ ਜੀ ਸਾਨੂੰ।
ਹੂੰ ਜਿਹੜੇ ਉਮੀਦਵਾਰ ਖੜੇ ਹੋਏ ਆ, ਕਿਹੋ ਜਿਹਾ ਚੰਗਾ ਲੱਗਦਾ ਤੁਹਾਨੂੰ? ਕੋਈ ਲੱਗਦਾ ਉਹਨਾਂ ਦੇ ਵਿੱਚੋਂ ਕੋਈ ਚੰਗਾ?
ਇਹ ਜੀ ਤਾਂ ਵੈਸੇ ਇਹਨਾਂ 'ਚ ਕਿਸੇ ਨੂੰ ਨਹੀਂ ਕਰਦਾ ਜੀ, ਕਿਉਂ ਪਿਛਲੀਆਂ ਸਰਕਾਰਾਂ ਵੀ ਦੇਖੀਆਂ ਜੀ, ਪਿਛਲੇ ਮਤਲਬ ਐਮਐਲਏ ਵੀ ਦੇਖੇ, ਐਮਪੀ ਵੀ ਦੇਖੇ ਆ, ਵੋਟਾਂ ਪਾ ਪਾ ਕੇ ਦੇਖੀਆਂ, ਐਤਕੀ ਹੁਣ ਆਮ ਪਾਰਟੀ ਨੂੰ ਵੀ ਅਸੀਂ ਵੋਟਾਂ ਪਾਈਆਂ, ਪਰ ਸਾਡਾ ਜਦ ਨਹੀਂ ਹੁੰਦਾ, ਮੁੜ ਕੇ ਜਦੋਂ ਜਿੱਤ ਜਾਂਦੇ ਆ ਉਦੋਂ ਸਾਨੂੰ ਬਾਹਰ ਨਹੀਂ ਦਿਖਾਉਂਦੇ ਗਏ ਇਹ, ਫਿਰ ਇਹ ਬਾਹਰ ਦੀ ਬਾਹਰ ਹੀ ਮਤਲਬ ਨਿਕਲ ਜਾਂਦੇ ਆ ਵੀ ਸਾਡਾ ਮਤਲਬ ਕਿਉਂ ਮਤਲਬ ਚਾਰ ਚੁਫੇਰੇ ਮਤਲਬ ਪ੍ਰਸ਼ਾਸਨ ਮਤਲਬ ਉਹਦਾ ਸਾਨੂੰ ਤਾਂ ਗੱਲਬਾਤ ਕਰਨ ਦਾ ਮਤਲਬ ਵੀ ਨਹੀਂ ਟਾਈਮ ਦਿੰਦੇ ਕਿਸੇ ਨੂੰ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਗੱਲ ਕਰ ਬਾਈ ਜੀ, ਕੀ ਕਹਿਣਾ ਚਾਹੋਗੇ?
ਵਾਹ ਜੀ।
ਦੇਖੋ, ਇਹ ਕਹਿੰਦੇ ਜਦੋਂ ਉਮੀਦਵਾਰ ਕੋਈ ਜਿੱਤ ਜਾਂਦਾ ਹੈਗਾ, ਉਸ ਤੋਂ ਬਾਅਦ ਕੋਈ ਬਾਂਹ ਨਹੀਂ ਫੜਾਉਂਦਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ, ਨਹੀਂ ਫੜਾਉਂਦਾ ਜੀ, ਨਹੀਂ ਫੜਾਉਂਦਾ, ਕੋਈ ਨਹੀਂ ਫੜਾਉਂਦਾ।
ਹੂੰ
ਮੁਲਕ ਨੂੰ ਅਸੀਂ ਆਪ, ਮੈਂ ਏਜੰਟ ਬੈਠਾ ਸੀ, ਇਹਨੂੰ ਵੋਟਾਂ ਖੁਦ ਪਵਾਈਆਂ ਸੀਗੀਆਂ, ਸਾਡੇ ਸਾਰੇ ਦੂਜਿਆਂ ਨੂੰ ਵੱਧ ਵੋਟਾਂ ਪਵਾਈਆਂ ਸੀ ਤੇ ਇਹਨੇ ਕੁਛ ਵੀ ਨਹੀਂ ਸਮਝਿਆ ਗਾ।
ਹਾਂਜੀ। ਹੂੰ ਹੂੰ
ਅਸੀਂ ਤਿੰਨ ਚਾਰ ਸਾਡੇ ਪਿੰਡ 'ਚ ਰਾਹ ਜਾਂਦਾ, ਉਹਦੇ ਵਿੱਚ ਦੀ ਪਾਣੀ ਜਾਂਦਾ, ਵਿੱਚ ਦੀ ਲੋਕ ਜਾਂਦੇ ਆ, ਗੰਦਾ ਪਾਣੀ ਜਾਂਦਾ। ਅਸੀਂ ਇਹਨੂੰ ਕਹਿ ਕਹਿ ਹੰਬ ਕੇ ਵੀ ਪਾਈਪਾਂ ਪਵਾ ਦੇ ਉੱਥੇ, ਇਹਨੇ ਪਾਈਪਾਂ ਨਹੀਂ ਪਵਾਈਆਂ।
ਬਿਲਕੁਲ। ਹੋਰ ਕੀ ਸਮੱਸਿਆ ਜੀ ਜੈਤੋ ਦੀ ਗੱਲ ਕੀਤੀ ਜਾਵੇ ਤਾਂ?
ਜੈਤੋ ਸਾਰੀਆਂ ਸਮੱਸਿਆ, ਹਸਪਤਾਲ ਬਾਰੇ ਵੀ ਸਮੱਸਿਆ ਜੀ, ਸਾਰੇ ਕਾਸੇ ਬਾਰੇ ਸਮੱਸਿਆ ਜੀ।
ਹਾਂਜੀ।
ਆਹ ਸੜਕਾਂ ਵਾ, ਸੜਕ ਆਹ ਜਿਹੜੀ ਬਣਵਾਈ ਅਸੀਂ ਚੰਦਭਾਨ ਰੋਡ, ਇਹ ਧਰਨਾ ਲਾਇਆ ਉਦੋਂ ਦਾ ਬਣਾਈ ਨਾ, ਹੁਣ ਜਾ ਕੇ ਬਣਾਈ ਆ। ਤੇ ਹੁਣ ਆ bhagwantmaan ਨੇ ਆਉਣਾ ਸੀ ਤੇ ਆ ਬਾਜਾ ਰੋਡ ਵਾਲਾ ਟੋਟਾ ਥੋੜਾ ਜਿਹਾ ਟੁੱਟਿਆ ਸੀ ਤੇ ਇੱਕ ਘੰਟੇ 'ਚ ਹੀ ਬਣਾਤੀ।
ਹੂੰ ਬਿਲਕੁਲ ਬਿਲਕੁਲ। ਜਦੋਂ ਆਪਾਂ ਮਤਲਬ ਕਿ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਜਦੋਂ ਕੋਈ ਵੀ ਉਮੀਦਵਾਰ ਹੈ ਜਿੱਤਣ ਤੋਂ ਬਾਅਦ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਕਿ ਹੁਣ ਦੇਖਣਾ ਹੋਵੇਗਾ ਕਿ ਮਤਲਬ ਕਿ ਜਿਹੜਾ ਹੈਗਾ ਹਲਕਾ ਫਰੀਦਕੋਟ ਦੇ ਲੋਕ ਜਿਹੜਾ ਹੈਗਾ ਕਿਸ ਉਮੀਦਵਾਰ ਨੂੰ ਫਤਵਾ ਦਿੰਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਲੱਕੀ ਸ਼ਰਮੇ ਨਾਲ Vipan Goyal, India news Punjab, Jaito.